सा वागुरु साब जी परमेश्वर दन्ना दुख का डेरा पन्ना आनन्द करे नर नारी हर हर ਰੱਬਾ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਰਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਤੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ संत मताई दयाल पुरख मेरवाना हर नानक साचव खाना सातना श्री वाहेगुरु साहिब जी परमेश्वर दता बन्ना ਥਾਈ ਪਾਰ ਬ੍ਰਹਮਪੂਰਨ ਪਰਮੇਸ਼ਰ ਰੇ ਵਰਹਿਆ ਸਬਣੀ ਜਾਇ ਰਹਾ ਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈ दयाल पुरख मेरवाना हर नानक साच बखाना सातना श्री वाहेगुरु साहब जी परमेश्वर दिता बना हा, हा, दुख ਨੰਦ ਕਰੇ ਨਰ ਨਾਰੇ ਰਹ ਵਰਹਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤਾ ਮਟਾਈ ਦਿਆਲ ਪ੍ਰਖ ਮਿਹਰਵਾਨ ਹਰ ਨਾਨਕ ਸਾਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ हर हर प्रभ कृपा क्रपा परमेश्वर परमेश्वर बना दुख डेरा पन्ना आनन्द करे नार नारी हर हर ਰਬ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ चन्दा मटाई दयाल पुरख मेर्वाना हर नानक साचव खाना सार्तन श्री वाहेगुरु साहिब जी परमेश्वर दित्ता बन्ना ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ 都做客。 ਅਗਲੇ ਚੰਤ ਮਟਾਈ ਦਿਆਲ ਪਰਖ ਮਿਹਰਵਾਨਾ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਨਾ ਹਰ ਨਾਨਕ ਸਾਚਵ ਕਹਣਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਦਾ ਦੁੱਖਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪਨਾ ਆਨੰਦ ਕਰੇ ਨਰ ਨਾਰੀ ਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਿਆ ਸਬਣੀ ਜਾਏ अनंतमटाए दयाल पुरख मेरवाना हर नानक साच बखाना सातना श्रे वाहेगुरु साहब जी परमेश्वर दिता बना ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਪਰਬ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰੇ ਵਰਹਿਆ ਸਬਣੀ ਜਾਏ ਰ ਸ ਅਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸੱਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰ ਮੇਸ਼ਰ ਦਿੱਤਾ ਬੰਨਾ ਹਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ i time. ਕਿਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਪਰਮੇਸ਼ਰ ਰਵਰਿਆ ਸਬਣੀ ਜਾਇ ਰਹਾ ਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈ ਦਿਆਲ ਪ੍ਰੋਖ ਮਿਹਰਬਾਨਾ ਕਸਾਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ आनंद करे नर नारी हर हर प्रभु कृपा तारे परमेश्वर देता बना दुख रोका डेरा पना आनंद करे नर नारी ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਬ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵਰਿਆ ਸਬਣੀ ਜਾਏ ਰ ਅਗਲੇ ਚੰਤ ਮਟਾਈਂ ਦਿਆਲ ਪ੍ਰੋਖ ਮਿਹਰਬਾਨਾ ਹਰ ਨਾਨਕ ਸਾਚਵ ਖਾਨਾ 사ਤਨਾਮ ਸ਼੍ਰੀ ਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੋ ਘਰੋ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਰਹ ਵਰਹਿਆ ਸਬਣੀ ਜਾਏ ਰਹਾਓ ਤੋਰ ਕੀ ਬਾਣੀ ਆਈ ਤੇਨ ਸਗਲੇ ਚਿੰਤਾ ਮਟਾਈ ਦਿਆਲ ਪ੍ਰੋਖ ਮਿਹਰਵਾਨਾ ਨਾਨਕ ਸਾਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਕਾ ਡੇਰਾ ਪਨਾ ਮੇਰਵਾਨਾ ਹਰ ਨਾਨਕ ਸਾਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ आनंद करे नर नारी हर हर प्रभु कृपा तारे परमेश्वर दता बना दुख रोका डेरा पना आनंद करे नर नारी ਹਰ ਪ੍ਰਭ ਕਿਰਪਾ ਤਾਰੇ ਸੰਤੋ ਸੋਖੋ ਵਾ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਿ ਵਰਹਿਆ ਸਬਣੀ ਜਾਇ ਸਗਲੇ ਚੰਤ ਮਟਾਈ ਦਿਆਲ ਪ੍ਰੋਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ 사ਤਨਾਮ ਸ੍ਰੀ ਵਾਹਿਗੁਰੂ ਸਭ ਜੀ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਨਾ ਦੁਖ ਰੋਕਾ ਡੇਰਾ ਪੰਨਾ ਆਨੰਦ ਕਰੇ ਨਾਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਸੰਤੋ ਬਣੀ ਜਾਏ ਰਹਾਓ ਤਰ ਕੀ ਬਾਣੀ ਆਈ ਤੇਨ ਸਗਲੇ ਚਿੰਤ ਮਟਾਈਂ ਦਿਆਲ ਪ੍ਰਖ ਮਿਹਰਬਾਨ ਹਰ ਨਾਨਕ ਸਾਚਵ ਖਾਨਾ ਸਤਨਾਮ ਸ਼੍ਰੀ ਵਾਹਿਗੁਰੂ ਸਭ ਜੀ i time ਨਾ ਹਰ ਨਾਨਕ ਸਾਚਵ ਖਾਨਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬੰਨਾ ਦੋਖ ਦ ਕਰੇ ਨਰ ਨਾਰੇ ਹਰ ਹਰ ਪ੍ਰਭ ਕਿਰਪਾ ਤਾਰੇ ਪਰਮੇਸ਼ਰ ਦਿੱਤਾ ਬਣਾ ਸੰਤੋ ਸੋਖਵਾ ਸਭ ਥਾਈਂ ਕਿਵ ਖਾਣਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਮੇਸ਼ਰ ਦਿੱਤਾ ਬਨਾ